ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਹਰ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਪ੍ਰਤੀ ਦਿਨ ਖਰਾਬ ਹੁੰਦੀ ਜਾ ਰਹੀ ਹੈ, ਜਿਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਧੂਰੀ ਦੇ ਵਿੱਚ, ਜਿੱਥੇ ਕਿ ਬੀਜੇਪੀ ਦੇ ਮੰਡਲ ਪ੍ਰਧਾਨ ਅਰੁਣ ਆਰੀਆ ਤੇ ਕਿਸੇ ਅਣਪਛਾਤੇ ਦੇ ਦੁਆਰਾ ਹਮਲਾ ਕੀਤਾ ਗਿਆ ਅਤੇ ਜ਼ਖਮੀ ਕਰ ਦਿੱਤਾ ਗਿਆ, ਜੋ ਕਿ ਜੇਰੇ ਇਲਾਜ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਫੈਕਟਰੀ ਦੇ ਬਾਹਰ ਬੈਠੇ ਸਨ, ਜਿੱਥੇ ਕਿ ਉਹ ਪਿਛਲੇ 50 ਸਾਲ ਤੋਂ ਹਰ ਰੋਜ਼ ਬੈਠਦੇ ਨੇ। ਕਦੇ ਇਹੋ ਜਿਹੀ ਵਾਰਦਾਤ ਨਹੀਂ ਹੋਈ, ਪਰ ਇਹ ਪਹਿਲੀ ਵਾਰ ਹੈ ਜੋ ਉਹਨਾਂ ਉੱਪਰ ਹਮਲਾ ਹੋਇਆ। ਉਹਨਾਂ ਨੇ ਕਿਹਾ ਕਿ ਇਹ ਸਾਡੇ ਧੂਰੀ ਸ਼ਹਿਰ ਦੇ ਹਾਲਾਤ ਨੇ, ਜੋ ਕਿ ਇੱਕ ਬੰਦਾ ਅਤੇ ਔਰਤ ਮਹਿਫੂਜ਼ ਨਹੀਂ ਹੈ।
ਕੱਲ ਤੁਹਾਡੇ ਤੇ ਵਾਰਦਾਤ ਹੋਈ ਹੈ, ਤੁਹਾਡੇ ਨਾਲ ਕੀ ਕਹਿਣਾ ਚਾਹੋਗੇ?
ਇਹ ਸੀਐਮ ਸਿਟੀ ਦਾ ਇਹ ਹਾਲ ਹੈ, ਆਪਣੀ ਫੈਕਟਰੀ ਦੇ ਬਾਹਰ ਬੈਠੇ ਆ, 50 ਸਾਲ ਤੋਂ ਬੈਠ ਰਹੇ ਆ, ਕਿਸੇ ਨਾਲ ਲੜਾਈ ਨਹੀਂ, ਕਿਸੇ ਝਗੜਾ ਨਹੀਂ। ਜੇ ਇਹ ਕੁਛ ਹਾਲ ਹੈ ਤਾਂ ਦੁਨੀਆ ਦਾ ਕੀ ਬਣੂਗਾ, ਕੀ ਸਾਡੇ ਧੂਰੀ ਦਾ ਹਾਲ ਹੋਊਗਾ? ਕਦੇ ਇਹੋ ਜਿਹੀ ਕਿਤੇ ਵਾਰਦਾਤਾਂ ਨਹੀਂ ਸੁਣੀਆਂ, 60 ਸਾਲ ਦੀ ਉਮਰ ਹੋ ਗਈ। ਰਾਤਾਂ ਨੂੰ ਪੈਦਲ ਫਿਰ ਰਿਹਾ ਸਾਰੀ ਰਾਤਾਂ ਨੂੰ ਪੈਦਲ ਤੁਰਿਆ। ਉਹ 2.5 ਸਾਲ ਤੋਂ ਬੜਾ ਬੁਰਾ ਹਾਲ ਹੈ। ਪਰ ਲੇਬਰ ਦੇ ਦਾ ਕਾੜਾ ਆਪ ਹੀ ਹੁੰਦੇ ਰਹਿੰਦੇ ਨੇ।
ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਮੰਗਦੇ ਵੀ ਜਿਹੜੇ ਅਣਪਛਾਤੇ ਲੋਕ ਨੇ, ਜਿਹੜੇ ਲੋਕਾਂ ਤੇ ਹਮਲਾ ਕਰਦੇ, ਕਦੇ ਸਨੈਚਰਾਂ ਕਰਦੇ ਨੇ, ਕਦੇ ਚੇਨੀ ਖਿੱਚ ਲਈ, ਕਦੇ ਦੀ ਚੁੰਨੀ ਖਿੱਚ ਲਈ, ਮੋਬਾਈਲ ਖੋਹ ਲਿਆ, ਕਿਤੇ ਪੈਸੇ ਖੋਹ ਲਏ, ਕਿਤੇ ਸੱਟ ਮਾਰ ਮਾਰ ਗਏ। ਇਹਨਾਂ ਤੇ ਅਫਸਰਾਂ ਤੇ ਕਾਬੂ ਪਾਵੇ ਗੌਰਮੈਂਟ। ਗੌਰਮੈਂਟ ਦੀ ਡਿਊਟੀ, ਹੁਣ ਪਬਲਿਕ ਤਾਂ ਇਹਨਾਂ ਦਾ ਕੁਝ ਕਰ ਨਹੀਂ ਸਕਦੀ, ਤਾਂ ਗੌਰਮੈਂਟ ਨੂੰ ਕਰਨਾ ਪੈਣਾ। ਜਾਂ ਪਬਲਿਕ ਨੂੰ ਹਥਿਆਰ ਦੇ ਦਿਓ, ਪਬਲਿਕ ਨੂੰ ਕੁੱਟਣ ਲੱਗ ਜੇ।
ਸਰਕਾਰ ਵੱਲੋਂ ਅਗਰ ਕੋਈ ਕਾਰਵਾਈ ਨਾ ਹੋਈ ਤਾਂ ਕੀ ਸਟੈਪ ਹੋਏਗਾ?
ਦੇਖੋ, ਜਿਵੇਂ ਸ਼ਹਿਰ ਦੇ ਲੋਕ ਕਹਿਣਗੇ ਉਵੇਂ ਕੋਈ ਕਾਰਵਾਈ ਹੋਊਗੀ।
ਖੰਨਾ ਜੀ, ਕੱਲ ਬੀਜੇਪੀ ਦੇ ਬਲਾਕ ਪ੍ਰਧਾਨ ਤੇ ਅਟੈਕ ਹੋਇਆ, ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤੇ ਇਹ ਹੈ ਕਿ ਬੀਜੇਪੀ ਦਾ ਬਲਾਕ ਪ੍ਰਧਾਨ ਉਹ ਬਾਅਦ 'ਚ ਹੈ, ਪਹਿਲੇ ਤਾਂ ਧੂਰੀ ਦਾ ਰਹਿਣ ਵਾਲਾ ਹੈ। ਔਰ ਇਹ ਹਾਲਾਤ ਜੋ ਪੰਜਾਬ ਦੇ ਵਿੱਚ ਅੱਜ ਪੈਦਾ ਹੋ ਗਏ ਹੈ ਕਿ ਇੱਕ ਸਧਾਰਨ ਬੰਦਾ ਆਪਣੀ ਦੁਕਾਨ ਛੱਡ ਕੇ, ਆਪਣੀ ਫੈਕਟਰੀ ਛੱਡ ਕੇ ਬਾਹਰ ਬੈਠਾ ਹੈ ਤੇ ਉਸ ਤੇ ਇਸ ਤਰੀਕੇ ਦਾ ਹਮਲਾ, ਕਿਉਂ ਹਮਲਾ ਹੋਇਆ ਹੈ? ਕਿਉਂਕਿ ਲੋਕਾਂ ਨੂੰ, ਉਹ ਜਿਨ੍ਹਾਂ ਨੇ ਹਮਲਾ ਕੀਤਾ, ਉਹਨਾਂ ਨੂੰ ਇਹ ਲੱਗਦਾ ਸੀ ਕਿ ਉਹਦੇ ਕੋਲ ਇੱਕ ਥੈਲਾ ਸੀ, ਥੈਲੇ ਦੇ ਵਿੱਚ ਕੁਝ ਪੈਸੇ ਹੋਣੇ, ਕਿਉਂਕਿ ਵਪਾਰੀ ਹੈ। ਇਸ ਕਰਕੇ ਇਹ ਜੋ ਸ਼ਰੇਆਮ ਸੀਐਮ ਸਿਟੀ ਦੇ ਵਿੱਚ ਜੋ ਕਾਨੂੰਨ ਵਿਵਸਥਾ ਦਾ ਹਾਲ ਹੈ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਸ਼ਾਮ ਦੇ ਸਮੇਂ ਇੱਕ ਔਰਤ ਸੈਰ ਕਰਨ ਨਹੀਂ ਜਾ ਸਕਦੀ ਕਿਉਂਕਿ ਚੇਨ ਸਨੈਚਿੰਗ ਹੋ ਜਾਂਦੀ ਹੈ, ਉਹਨਾਂ ਦੀ ਜੋ ਅੰਗੂਠੀਆਂ ਉਹ ਸਨੈਚ ਹੋ ਜਾਂਦੀ ਹੈ, ਘੜੀਆਂ ਚੋਰੀਆਂ ਹੋ ਰਹੀਆਂ। ਤੇ ਹਾਲਾਤ ਤੇ ਸਮੁੱਚੇ ਪੰਜਾਬ ਦੇ ਵਿੱਚ ਜਿੱਥੇ ਕਾਨੂੰਨ ਵਿਵਸਥਾ ਦੀ ਗੱਲ ਹੈ, ਬਹੁਤ ਹੀ ਮਾੜੀ ਹੈ। ਔਰ ਇਹ ਹੋ ਰਿਹਾ ਕਿਉਂ ਹੈ? ਕਿਉਂਕਿ ਬੇਰੁਜ਼ਗਾਰੀ ਵਧੀ ਜਾ ਰਹੀ ਹੈ ਔਰ ਪੰਜਾਬ ਦੇ ਵਿੱਚ ਇਸ ਸਰਕਾਰ ਦੇ ਸਮੇਂ ਰੋਜ਼ਗਾਰੀ ਪੈਦਾ ਕਰਨ ਵਾਸਤੇ ਇਹਨਾਂ ਨੇ ਕੋਈ ਉਪਰਾਲੇ ਨਹੀਂ ਚੱਕੇ ਤੇ ਇਸ ਕਰਕੇ ਇਹ ਹਾਲ ਹੈ। ਨਸ਼ਾ ਸ਼ਰੇਆਮ ਵਿਕ ਰਿਹਾ, ਬੇਰੁਜ਼ਗਾਰੀ ਵੱਧ ਰਹੀ ਹੈ, ਧਰਨੇ ਵਧੀ ਜਾ ਰਹੇ ਹੈ, ਕਿਸਾਨ ਰੁਲਿਆ ਪਿਆ। ਇਸ ਤਰੀਕੇ ਦਾ ਪੰਜਾਬ ਰਹਿ ਗਿਆ ਸਾਡਾ, ਇਹ ਹਕੀਕਤ ਹੈ।
ਖੰਨਾ ਜੀ, ਸਟੇਟ ਗਵਰਨਮੈਂਟ ਵੱਲੋਂ ਤੁਹਾਡੇ ਸੈਂਟਰ ਤੇ ਇਲਜ਼ਾਮ ਲਗਾਇਆ ਜਾ ਰਿਹਾ ਕਿ ਕਿਸਾਨਾਂ ਨਾਲ ਧੱਕਾ ਕਰ ਰਿਹਾ ਜਾ ਰਿਹਾ ਵਾ, ਉਹਨਾਂ ਦੀ ਜੀਨਸ ਖਰੀਦੀ ਨਹੀਂ ਜਾ ਰਹੀ।
ਕੱਲ੍ਹ ਇੱਕ ਉਸ ਪਾਸੇ ਫੋਟੋ ਆਈ ਹੈ ਮਾਲਵੇ ਦੇ ਵਿੱਚ, ਮੈਂ ਵੀ ਹੁਣੇ ਟਵੀਟ ਕੀਤੀ ਹੈ, ਜਿੱਥੇ ਪੰਜਾਬ ਸਰਕਾਰ ਦੇ ਮੁਲਾਜ਼ਮ ਕਿਸਾਨਾਂ ਨੂੰ ਕੁੱਟ ਰਹੇ ਹੈ। ਉਹ ਵੀ ਕੇਂਦਰ ਸਰਕਾਰ ਕਰ ਰਹੀ ਹੈ। ਕਰ ਕਸੂਰਵਾਰ ਇਹ ਆ, ਦੋਸ਼ੀ ਕਿਸੇ ਹੋਰ ਨੂੰ ਠਹਿਰਾ ਰਹੇ। ਡੀਏਪੀ ਖਰੀਦਣ ਦੀ ਗੱਲ ਹੋਵੇ ਜਾਂ ਕਿਸਾਨਾਂ ਦੀ ਫਸਲ ਖਰੀਦਣ ਦੀ ਗੱਲ ਹੋਵੇ ਜਾਂ 126 ਲਗਾਉਣ ਦੀ ਗੱਲ ਹੋਵੇ ਜਾਂ 1 ਜੂਨ ਤੋਂ 15 ਜੂਨ ਵਿੱਚ ਜੋ ਖੇਤੀ ਸ਼ੁਰੂ ਕਰਨੀ ਚਾਹੀਦੀ ਉਹ ਗੱਲ ਹੋਵੇ, ਸਾਰੇ ਭਗਵੰਤ ਮਾਨ ਦੇ ਫੈਸਲੇ ਆ। ਇਸ ਕਰਕੇ ਜ਼ਿੰਮੇਵਾਰ ਇਕੱਲੇ ਭਗਵੰਤ ਮਾਨ ਤੇ ਉਹਦੀ ਨਿਕੰਮੀ ਸਰਕਾਰ, ਔਰ ਕੋਈ ਨਹੀਂ ਆ। ਕਿੱਥੇ ਸ਼ੁਰੂ ਕਰਾਂਗੇ, ਕਿੱਥੇ ਖਤਮ ਕਰਾਂਗੇ? ਕਹਿੰਦੇ ਸੀ ਕਿ ਆਪਾਂ ਕਰਜ਼ਾ ਨਹੀਂ ਲੈਣਾ, ਪਰਸੋਂ 50,000 55,000 ਕਰੋੜ ਹੋਰ ਕਰਜ਼ਾ ਲਿੱਤਾ। ਅੱਜ ਮੈਂ ਅਖਬਾਰ 'ਚ ਪੜ੍ਹ ਰਿਹਾ ਕਿ ਅਗਲੇ ਹਫਤੇ ਹੋਰ ਕਰਜ਼ਾ ਲੈਣਾ। ਸਾਰੇ ਪੰਜਾਬ ਨੂੰ ਕਰਜ਼ੇ 'ਚ ਡੁਬਾ ਦਿੱਤਾ। ਹੁਣ ਆਮ ਸਧਾਰਨ ਪੰਜਾਬ ਦੇ ਨਾਗਰਿਕ ਨੂੰ ਲੱਗੇਗਾ ਕਿ ਜੀ ਕਰਜ਼ਾ ਤੋਂ ਸਰਕਾਰ ਦਾ ਕੀ ਫਰਕ ਪੈਂਦਾ। ਪਰ ਜਦ ਸਰਕਾਰ ਦੇ ਮੁਲਾਜ਼ਮਾਂ ਨੂੰ ਪੈਸੇ ਨਹੀਂ, ਤਨਖਾਹਾਂ ਨਹੀਂ ਮਿਲਣੀ, ਜਦ ਤੁਹਾਨੂੰ ਤੁਹਾਡੀ ਦਵਾਈਆਂ ਨਹੀਂ ਮਿਲਣੀ, ਤੇ ਫਿਰ ਕੀ ਹੋਊਗਾ? ਸਰਕਾਰ ਤੇ ਕੰਗਲੀ।